ਨਿਗੜ ਵਿਖੇ ਹਿੰਦੁਸਤਾਨ ਪਵਨ ਅਨਸਾਰੀ ਮਜ਼ਦੂਰੀ ਯੂਨੀਅਨ ਮੌਕੇ ਤੇ ਸੀਪੀਆਈਐਮ ਦੇ ਸੂਬਾ ਸਕੱਤਰ ਕਾਮਰੇਡ ਭੂਪ ਚੰਦ ਚੰਨੋ ਨੇ ਕਿਹਾ ਕਿ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਸ਼ਰਮਦਾਇਰ ਨੀਤੀਆਂ ਦੇ ਉਹਨਾਂ ਮਜ਼ਦੂਰਾਂ ਉੱਤੇ ਜ਼ਬਰ ਤੇ ਜ਼ੁਲਮ ਕਰ ਰਹੀ ਹੈ ਜ ਸਾਡੇ ਮਾਰਤੀ ਯੂਨੀਅਨ ਭਵਾਨੀਗੜ੍ਹ ਦੇ ਯੂਨਟ ਨੇ ਅੱਜ ਲੋਹੜੀ ਦਾ ਤਿਹਾਰ ਹੈ ਜਿਹੜਾ ਜਿਹੜਾ ਨੇਕੀ ਦੇ ਉੱਤੇ ਬਦੀ ਦੀ ਜਿੱਤ ਹੈ ਤੇ ਸੈਭਜਾਦਿਆਂ ਨੂੰ 40 ਮੁਕਤਿਆਂ ਨੂੰ ਸਮਰਪਿਤ ਹੈ ਜਿਹੜਾ ਉਹ ਦਿਨ ਮਨਾਇਆ ਹੈ ਤੇ ਉਸ ਦਿਨ ਦੇ ਉੱਤੇ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਜਿਸ ਤਰ੍ਹਾਂ ਜ਼ਾਲਮ ਲੋਕ ਉਹਨਾਂ ਬੱਚਿਆਂ ਦੇ ਨਾਲ ਜਾਂ 40 ਮੁਕਤੇ ਸ਼ਹੀਦ ਹੋਏ ਨੇ ਉਸੇ ਤਰ੍ਹਾਂ ਦੀ ਲੜਾਈ ਜਿਹੜੀ ਜਮਾਤੀ ਆ ਉਹ ਅੱਜ ਵੀ ਜਾਰੀ ਹੈ ਅੱਜ ਵੀ ਜਿਹੜੀਆਂ ਸਰਕਾਰਾਂ ਦੀਆਂ ਸ਼ਰਮਾਇਦਾ ਨੀਤੀਆਂ ਨੇ ਉਹ ਮਜ਼ਦੂਰਾਂ ਦੇ ਉੱਤੇ ਮਤਲਬ ਜ਼ਬਰ ਤੇ ਜ਼ੁਲਮ ਕਰ ਰਹੀਆਂ ਨੇ بے ਰੋਜ਼ਗਾਰੀ ਦਾ ਮਸਲਾ ਹੈ ਮਹਿੰਗਾਈ ਦਾ ਮਸਲਾ ਹੈ ਤੇ ਇਹਨਾਂ ਦੀ ਕਿਰਤੀ ਕਾਮਿਆਂ ਦੀ ਲੇਬਰ ਦਾ ਮਸਲਾ ਹੈ ਮਨਰੇਗਾ ਦੇ ਉੱਤੇ ਰੁਕਾਵਟਾਂ ਲਾਉਣ ਦਾ ਮਸਲਾ ਹੈ ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਪੜਾਈ ਤੇ ਦਵਾਈ ਦਾ ਮਸਲਾ ਦੋਨੋਂ ਚੀਜ਼ਾਂ ਦਾ ਵਪਾਰੀਕਰਨ ਹੋ ਗਿਆ ਅੱਜ ਗਰੀਬ ਲੋਕ ਨੇ ਜਿਹੜੇ ਉਹ ਜਿਵੇਂ 2 ਨੰਬਰ ਦੇ ਸ਼ਹਿਰੀ ਹੁੰਦੇ ਨੇ 76 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਅੱਜ ਉਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ ਅੱਜ ਦੇ ਦਿਨ ਦੇ ਉਸ ਦੇ ਅਸੀਂ ਇਹ ਦਿਨ ਮਨਾ ਕੇ ਅਸੀਂ ਮਤਲਬ ਜਿਹੜਾ ਹੈਗਾ ਪ੍ਰਣ ਕੀਤਾ ਕਿ ਮਜ਼ਦੂਰ ਜਮਾਤ ਉਹਨਾਂ ਚਿਰ ਆਪਣਾ ਸੰਘਰਸ਼ ਜਾਰੀ جاری ਰੱਖੇਗੀ ਜਿੰਨਾ ਚਿਰ ਸਰਕਾਰਾਂ ਦਾ ਮੂੰਹ ਹੈ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਦੀ ਬਜਾਏ ਮਜ਼ਦੂਰਾਂ ਕੰਨੀ ਨਹੀਂ ਹੋ ਜਾਂਦਾ ਤੇ ਉਹਨਾਂ ਚਿਰ ਜਿਹੜਾ ਹੈਗਾ ਸੀ ਕਿਰਤੀਆਂ ਲੋਕਾਂ ਦੀ ਲੜਾਈ ਹੈ ਜਿਹੜੀ ਉਹ ਲਾਮਬੰਦ ਕਰਦੇ ਰਹਾਂ ਪੈਰਾਂ ਨੂੰ ਕਾਮਰੇ ਚਮਕੌਰ ਸਿੰਘ ਖੇੜੀ ਜ਼ਿਲ੍ਹਾ ਸਕੱਤਰ ਸੀਪੀਐਮ ਸੰਗਰੂਰ ਅੱਜ ਕੀ ਲਵੇ ਤਾਂ ਹੋ ਜਾਏ ਅੱਜ ਪ੍ਰੋਗਰਾਮ ਇਹ ਆ ਕਿ 2 ਮਾਰਚ ਜੂਨ ਹੈ ਉਹਨਾਂ ਵੱਲੋਂ ਮਾਗੀ ਦੇ ਦਿਹਾੜੇ ਦੇ ਉੱਤੇ ਲੋਹੜੀ ਦੇ ਦਿਹਾੜੇ ਦੇ ਨਵੇਂ ਸਾਲ ਦੇ ਉੱਤੇ ਸਾਰਾ ਕੋਈ ਬੁਲਾ ਕੇ ਆਪਣਾ ਜੋ ਦਿਹਾੜਾ ਹੈ ਬੜੀ ਸਰਦਾ ਦੇ ਪੂਰਵਕਲਾ ਬਣਾਇਆ ਕਿਉਂਕਿ ਅੱਜ ਜੋ ਸਰਮਾਇદાર ਜਮਾਤ ਹੈ ਉਹਨਾਂ ਦੇ ਸਾਨੂੰ ਬਹੁਤ ਵੱਡੇ ਅਟੈਕ ਕੀਤੇ ਆ ਉਹਨਾਂ ਨੇ ਅਸੀਂ ਉਹਨਾਂ ਦੇ ਅਟੈਕ ਜਿਹੜੇ ਹਮਲੇ ਨੇ ਉਹਨਾਂ ਨੂੰ ਰੋਕਣ ਵਾਸਤੇ ਸਾਥੀਆਂ ਨੂੰ ਨਾਮਵੰਦ ਕਰਨਾ ਇਹਦੇ ਕਰਦੇ ਆ ਰਹੇ ਆ ਤੇ ਕਰਦੇ ਰਹਾਂਗੇ ਕਿਉਂਕਿ ਜਿਸ ਤਰ੍ਹਾਂ ਮਾਰਤੀ ਜੂਨੀਅਰ ਵਾਲੇ ਸਾਥੀ ਨੇ ਇਹ ਲੇਬਰ ਹੈ ਜਿਹੜੀ ਇਨਾਂ ਦਾ ਸਾਰਾ ਧੋਖਾ ਕੰਮ ਹੈ ਤੇ ਇਨਾਂ ਦਾ ਜਿਹੜਾ ਕੰਮ ਆ 8 ਤੋਂ 12 ਘੰਟੇ ਕੀਤਾ ਉਹ ਵੀ ਸਰਕਾਰ ਨੂੰ ਚਾਹੀਦਾ ਕਿ ਉਹ 8 ਘੰਟੇ ਹੀ ਜਾਰੀ ਕੀਤਾ ਰਹੇ ਜਾਰੀ ਰੱਖਿਆ ਜਾਵੇ ਕਿਉਂਕਿ ਮਜ਼ਦੂਰਾਂ ਦੀ ਜੋ ਦਿਹਾੜੀ ਹੈ ਨਾ ਬਸਤ ਹੁੰਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਨਾਂ ਨੂੰ ਹੋਰ ਮਹਿੰਗਾਈ ਦਾ ਸਾਹਮਣਾ ਕਰਨਾ ਪੈ ਸਕਦਾ ਸੋ ਇਸ ਕਰਕੇ ਸਾਡੀ ਮੰਗ ਹੈ ਕਿ ਇਨਾਂ ਦੇ ਜੋ 12 ਘੰਟੇ ਕੰਮ ਲੈਂਦੇ ਆ 8 ਘੰਟੇ ਕੰਮ ਲੈ ਜਾਣ ਜੇ ਵੱਧ ਕੰਮ ਲੈਂਦੇ ਆ ਤਾਂ ਉਹਨਾਂ ਦੇ ਇਹਨਾਂ ਨੂੰ ਹਜ਼ਰਤ ਅਲੈਦਾ ਮਿਲਣੀ ਚਾਹੀਦੀ ਆ ਨਾ ਕਿ 12 ਘੰਟੇ ਦੇ ਵਿੱਚ ਹੀ ਦਿਹਾੜੀ